Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਆਪਣੇ ਧੀ ਪੁੱਤ ਦੇ ਵਿਰੁੱਧ ਕੋਈ ਵੀ ਗੱਲ ਸੁਣਨ ਲਈ ਮਾਪੇ ਤਿਆਰ ਨਹੀਂ ਹੁੰਦੇ। ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਆਉਂਦਾ ਕਿ ਉਹਨਾਂ ਦਾ ਬੱਚਾ ਵੀ ਕੋਈ ਖਨਾਮੀ ਕਰ ਸਕਦਾ ਹੈ। ਇਸ ਦੇ ਉਲਟ ਧੀ ਪੁੱਤ ਦੇ ਵਿਰੁੱਧ ਗੱਲ ਕਰਨ ਵਾਲਾ ਹੀ ਬੁਰਾ ਲੱਗਦਾ ਹੈ ਤੇ ਲੱਗਦਾ ਇਉਂ ਹੈ ਜਿਵੇਂ ਉਹ ਝੂਠ ਬੋਲ ਰਿਹਾ ਹੋਵੇ। ਅਜਿਹੀ ਹਾਲਤ ਵਿੱਚ ਮਾਂ-ਪਿਓ ਨੂੰ ਆਪਣੇ ਧੀ ਪੁੱਤ ਦੇ ਪੱਖ ਵਿੱਚ ਜਾਂ ਸਫਾਈ ਵਿੱਚ ਹਿੱਕ ਥਾਪੜ ਕੇ ਕੁਝ ਨਾ ਕੁਝ ਆਖਣਾ ਪੈਂਦਾ ਹੈ। ਧੀ ਪੁੱਤ ਦੇ ਹੱਕ ਵਿੱਚ ਉਹਦੇ ਮਾਪੇ ਹਿੱਕ ਨਹੀਂ ਥਾਪੜਨਗੇ ਤਾਂ ਹੋਰ ਕੌਣ ਥਾਪੜੇਗਾ? ਉਸ ਦਿਨ ਵੀ ਅਜਿਹਾ ਹੀ ਹੋਇਆ। ਸ਼ਿਆਮੋ ਫਰਵਾਹੀ ਤੋਂ ਆ ਕੇ ਘਰੇ ਜਾਣ ਦੀ ਥਾਂ ਪਹਿਲਾਂ ਹਰਦਿੱਤ ਦੇ ਘਰ ਗਈ। ਘਰ ਵਿੱਚ ਨਾ ਤਾਂ ਹਰਦਿੱਤ ਸੀ ਅਤੇ ਨਾ ਹੀ ਉਹਦਾ ਮੁੰਡਾ। ਦਿਆਲੋ ਨੇ ਗੱਲ ਸੁਣੀ ਤਾਂ ਜਿਵੇਂ ਉਹਦੇ ਕੰਨਾਂ ਨੂੰ ਇਤਵਾਰ ਨਾ ਆਇਆ ਹੋਵੇ, ਉਹ ਸੁੰਨ ਹੋ ਗਈ। ਸ਼ਿਆਮੋ ਗੱਲ ਦੀ ਢਾਈ ਨਾਲ ਢਾਈ ਜੋੜੀ ਜਾ ਰਹੀ ਸੀ। ਲੱਗਦਾ ਹੀ ਨਹੀਂ ਸੀ ਕਿ ਉਹਨੇ ਇਹ ਸਭ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ ਹੋਵੇਗਾ। ਜਦੋਂ ਸਾਰੀ ਗੱਲ ਮੁਕਾ ਬੈਠੀ ਅਤੇ ਦਿਆਲੋ ਦੀ ਪ੍ਰਤੀਕਿਰਿਆ ਦੇਖਣ ਲਈ ਉਹਦੇ ਮੂੰਹ ਵੱਲ ਟਿਕ-ਟਿਕੀ ਲਾ ਕੇ ਝਾਕਣ ਲੱਗੀ ਤਾਂ ਦਿਆਲੋ ਨੇ ਮਨ ਵਿੱਚ ਹੌਸਲਾ ਇਕੱਠਾ ਕੀਤਾ ਤੇ ਬਣਾ ਸਵਾਰ ਕੇ ਉਹਨੂੰ ਕਹਿੰਦੀ, ਸ਼ਿਆਮ ਕੁਰੇ, ਬੰਦਾ ਜਿਹੋ ਜਿਹਾ ਹੁੰਦਾ ਉਹੋ ਜਿਹੀ ਗੱਲ ਕਰਦਾ। ਤੂੰ ਤਾਂ ਜਮਾਂ ਹੀ ਮੇਰੀ ਧੀ ਦੀ ਕਹਾਣੀ ਬਣਾ ਕੇ ਤੋਰਤੀ। ਤੈਨੂੰ ਕੀ ਪਤਾ ਹੈ ਬਈ ਨਾਈਆਂ ਦਾ ਮੁੰਡਾ ਤਾਂ ਅਸੀਂ ਆਪ ਤੋਰਿਆ ਕੁੜੀ ਨਾਲ। ਓਦਣ ਕਿੱਦਣ ਦਾ ਸਾਡੇ ਘਰ ਆਉਣਾ ਜਾਣਾ ਉਹਦਾ। ਜਿਹੋ ਜਿਹਾ ਸਾਡਾ ਮੁੰਡਾ ਹਰਿੰਦਰ, ਉਹੋ ਜਿਹਾ ਉਹ। ਉਹਨੇ ਸੰਘੇੜੀ ਜਾਣਾ ਸੀ ਆਪਣੀ ਮਾਂ ਕੋਲ। ਸਾਡੀ ਪਿੰਦਰ ਨੇ ਜਾਣਾ ਸੀ ਚੰਨ ਨਾਲ ਨਾਨਕੀ। ਉਹ ਮੁੰਡਾ ਉਹਦੇ ਨਾਲ ਉੱਠ ਗਿਆ ਤਾਂ ਦੱਸ ਕੀ ਭੁਚਾਲ ਆ ਗਿਆ? ਹੋਟਲ 'ਚੋਂ ਚਾਹ ਪੀ ਲਈ ਤਾਂ ਕੀ ਹੋ ਗਿਆ? ਇੱਥੇ ਨਿੱਤ ਅਸੀਂ ਸਾਰਾ ਟੱਬਰ ਬੈਠਕ 'ਚੋਂ ਇਕੱਠੇ ਬੈਠ ਕੇ ਚਾਹ ਪੀਂਦੇ ਹਾਂ, ਵਿੱਚ ਉਹ ਮੁੰਡਾ ਹੁੰਦਾ। ਕਾਲਜ 'ਚੋਂ ਰਾਮਪੁਰੇ ਜਾ ਕੇ ਕੀ ਮੁੰਡੇ ਕੁੜੀਆਂ ਇਕੱਠੇ ਨਹੀਂ ਬੈਠਦੇ ਜਾਂ ਕੀ ਇਕੱਠੇ ਚਾਹ ਨਹੀਂ ਪੀਂਦੇ? ਜਾਂ ਤਾਂ ਹੋਰ ਦੱਸ ਕੀ ਦੇਖਿਆ? ਐਵੇਂ ਫੰਗਾਂ ਤੋਂ ਡਾਰ ਬਣਾ ਧਰੀ ਐ ਤੈਂ। ਤੂੰ ਆਪਦੀ ਮੰਜੀ ਥੱਲੇ ਸੋਟਾ ਫੇਰਗਾ। ਤੂੰ ਕੀ ਕੀ ਨਹੀਂ ਕੀਤਾ, ਹੁਣ ਤੂੰ ਸਾਡੀਆਂ ਧੀਆਂ ਨੂੰ ਪੈ ਨਿਕਲੀ। ਖਬਰਦਾਰ ਜੇ ਮੇਰੀ ਧੀ ਦੀ ਕੋਈ ਗੱਲ ਕਰੀ ਤਾਂ। ਉਹਦੇ ਪਿਓ ਨੂੰ ਪਤਾ ਲੱਗ ਗਿਆ ਤਾਂ ਤੇਰੀਆਂ ਲੀਰਾਂ ਕਿਹੜਾ ਨਹੀਂ ਬਣਾ ਦੂ ਉਹ। ਮੇਰੇ ਕੋਲੇ ਤਾਂ ਤੂੰ ਆ ਗਈ, ਗਾਹਾਂ ਕਿਸੇ ਕੋਲ ਹੋਰ ਕੋਲ ਨਾ ਇਹ ਗੱਲ ਆਖੀਂ, ਸੋਚ ਸਮਝ ਕੇ ਆਖੀਂ, ਤੈਨੂੰ ਹੁਣ ਦੱਸ ਦਿੰਨੀ ਆ। ਦਿਆਲੋ ਦਾ ਉਲਟਾ ਬਖਿਆਨ ਸੁਣ ਕੇ ਸ਼ਿਆਮੋ ਪੈਮਾਨ ਹੋ ਗਈ। ਉਹਨੂੰ ਹਰਦਿੱਤ ਦੇ ਵੱਡੇ ਘਰ ਦਾ ਸੇਕ ਵੀ ਮਾਰਨ ਲੱਗਿਆ। ਉਹਨੇ ਚਿੱਤ ਵਿੱਚ ਹੀ ਸੋਚਿਆ, ਮਨਾ ਇਹ ਕੁਝ ਕਾਹਨੂੰ ਆਖਣਾ ਸੀ ਇਹਨਾਂ ਦੇ ਘਰ ਆ ਕੇ, ਇਹ ਤੀਵੀਂ ਤਾਂ ਉਲਟ ਮੈਨੂੰ ਹੀ ਪੁਣਨ ਲੱਗ ਪਈ। ਤੇ ਫਿਰ ਸ਼ਿਆਮੋ ਦੇ ਦਿਮਾਗ ਵਿੱਚ ਇੱਕ ਚੰਗਿਆੜਾ ਜਿਹਾ ਭੜਕਿਆ। ਉਹਨੇ ਆਪਣੇ ਹੀ ਦਿਲ ਵਿੱਚ ਆਖਿਆ, ਲੈ ਮੈਨੂੰ ਕੀ, ਨਹੀਂ ਮੰਨਦੀ ਏ ਨਾ ਮੰਨੇ, ਜਿੱਦਣ ਭਰਿਆੜ ਹੋਣਗੇ ਆਪੇ ਅੱਖਾਂ 'ਚੋਂ ਘਸੁੰਨ ਦੇ ਕੇ ਰਹੂਗੀ, ਓਦਣ ਤਾਂ ਮੰਨੂਗੀ, ਮੈਨੂੰ ਕੀ ਲੈਣਾ ਮਨਾ ਕੇ।
ਤੇ ਫੇਰ ਅਧੀਰ ਜਿਹੀ ਹੋ ਕੇ ਸ਼ਿਆਮੋ ਨੇ ਦਿਆਲੋ ਦੇ ਮੂਹਰੇ ਹੱਥ ਬੰਨ੍ਹੇ, ਆਖਿਆ, ਭੈਣੇ, ਮੈਨੂੰ ਨਹੀਂ ਸੀ ਪਤਾ। ਮੈਨੂੰ ਤਾਂ ਕਮਲੀ ਜਿਹੀ ਗੱਲ ਲੱਗੀ। ਸਾਨੂੰ ਪੁਰਾਣੇ ਬੰਦਿਆਂ ਨੂੰ ਕੀ ਪਤਾ ਨਵੇਂ ਮੁੰਡੇ ਕੁੜੀਆਂ ਦੀਆਂ ਗੱਲਾਂ ਦਾ। ਮੈਂ ਤਾਂ ਤੁਹਾਨੂੰ ਆਪਦਾ ਜਾਣ ਕੇ ਆ ਗਈ ਤੁਹਾਡੇ ਘਰ। ਮੈਂ ਕਿਹੜਾ ਹੋਰ ਕਿਸੇ ਕੋਲ ਗੱਲ ਕੀਤੀ ਐ ਜਾਂ ਕਰੂੰਗੀ। ਮੈਨੂੰ ਮਾਫ਼ੀ ਦੇ ਭੈਣੇ। ਤੇ ਉਹ ਗੋਡਿਆਂ ਉੱਤੇ ਹੱਥ ਦਾ ਭਾਰ ਦੇ ਕੇ ਵਾਹਿਗੁਰੂ ਵਾਹਿਗੁਰੂ ਕਰਦੀ ਉੱਠ ਖੜ੍ਹੀ ਹੋਈ। ਆਪਣੀ ਸੋਟੀ ਸੰਭਾਲ, ਨੱਕ ਉੱਤੇ ਐਨਕ ਠੀਕ ਕੀਤੀ ਤੇ ਚੁੰਨੀ ਦਾ ਲੜ ਮੋਢੇ ਉੱਤੇ ਪਛਾਂਹ ਨੂੰ ਸੁੱਟ ਕੇ ਹੌਲੀ-ਹੌਲੀ ਕਦਮ ਧਰਦੀ ਹਰਦਿੱਤ ਦੇ ਘਰੋਂ ਤੁਰ ਗਈ। ਦਿਆਲੋ ਨੇ ਆਪਣੀ ਜਾਨ ਵਿੱਚ ਸ਼ਿਆਮੋ ਦਾ ਮੂੰਹ ਤਾਂ ਬੰਦ ਕਰ ਦਿੱਤਾ, ਪਰ ਉਹਦੇ ਧੁਰ ਅੰਦਰ ਇੱਕ ਅੱਗ ਮੱਚ ਗਈ। ਧੀ ਦੀ ਗੱਲ ਸੁਣ ਕੇ ਉਹਦਾ ਕਾਲਜਾ ਪੱਛਿਆ ਗਿਆ। ਸੋਚਾਂ ਦੇ ਗਵਾਰ ਵਿੱਚ ਉਤਰ ਕੇ ਉਹਨੂੰ ਲੱਗਿਆ ਕਿ ਪੁਸ਼ਪਿੰਦਰ ਹੁਣ ਮੁੜ ਕੇ ਘਰ ਨਹੀਂ ਆਵੇਗੀ, ਉਦਲ ਹੀ ਜਾਵੇਗੀ ਸਮਝ ਬਸ। ਝੱਟ ਦੇ ਕੇ ਉਹਨੂੰ ਵਾਪਸ ਪਿੰਡ ਲਿਆਂਦਾ ਜਾਵੇ, ਤਦ ਹੀ ਉਹਦੇ ਕਾਲਜੇ ਠੰਡ ਪਵੇਗੀ। ਇਸੇ ਕਰਕੇ ਹੀ ਉਹਨੇ ਅਗਲੇ ਦਿਨ ਹਰਿੰਦਰ ਨੂੰ ਚੰਨਣ ਵੱਲ ਭੇਜਿਆ ਅਤੇ ਪੁਸ਼ਪਿੰਦਰ ਨੂੰ ਲੈ ਆਇਆ। ਪੁਸ਼ਪਿੰਦਰ ਆਈ ਤਾਂ ਦਿਆਲੋ ਆਨੀ ਬਹਾਨੀ ਗੁੱਸੇ ਹੋ ਕੇ ਉਹਦੇ ਨਾਲ ਖਿਝੀ, ਸਭਨਾਂ ਤੋਂ ਚੋਰੀ ਹੌਲੀ-ਹੌਲੀ ਉਹਦੇ ਨਾਲ ਗੱਲ ਕਰਦੀ, ਗੁੱਸੇ ਵਿੱਚ ਗਲ-ਗਲ ਭਰੀ ਹੋਈ, ਪਰ ਸਮਝ ਕੇ ਬੋਲਦੀ। ਅਧਰਿਆ ਅਧਰਿਆ ਕੁੜੀ ਤੋਂ ਸਾਰਾ ਭੇਤ ਛੇਤ ਲੈਂਦੀ। ਕਦੇ ਉਹਨੂੰ ਲੱਗਦਾ ਕਿ ਸ਼ਿਆਮੋ ਕੁੱਤੀ ਤੀਵੀਂ ਐ, ਐਵੇਂ ਗੱਲ ਬਣਾ ਧਰੀ ਐ, ਉਹਦੀ ਧੀ ਨੂੰ ਕਾਹਨੂੰ ਇਹੋ ਜਿਹੀ। ਪਰ ਜਦੋਂ ਹੀ ਉਹਨੂੰ ਸੱਚ ਆਉਂਦਾ, ਉਹ ਪੁਸ਼ਪਿੰਦਰ ਵੱਲ ਬੇਦਿਮਾਗ ਜਿਹੀ ਕਿਸੇ ਜ਼ਖਮੀ ਜਾਨਵਰ ਵਾਂਗ ਟੁੱਟ ਕੇ ਪੈ ਜਾਂਦੀ। ਉਹਦੇ ਕੋਲੋਂ ਆਪਣਾ ਆਪ ਸੰਭਾਲਣਾ ਮੁਸ਼ਕਲ ਹੋ ਜਾਂਦਾ। ਉਹਦੇ ਦਿਮਾਗ ਵਿੱਚ ਇੱਕ ਗੱਲ ਨਿਕਲੀ ਨਹੀਂ ਸੀ, ਨਿੱਤ ਉਹ ਇਹ ਗੱਲ ਛੇੜ ਲੈਂਦੀ। ਪੁਸ਼ਪਿੰਦਰ ਦਾ ਜਿਊਣਾ ਦੁੱਭਰ ਕਰ ਰੱਖਿਆ ਸੀ। ਕੁੜੀ ਸਾਫ਼ ਮੁੱਕਰ ਗਈ ਤੇ ਹੁਣ ਮਾਂ ਦੇ ਕੁਰੱਖ ਅਤੇ ਸਖਤ ਵਤੀਰੇ ਸਾਹਮਣੇ ਨਾਬਰ ਵੀ ਹੋਣ ਲੱਗੀ ਸੀ। ਮਾਂ ਉਹਨੂੰ ਉਲਟਾ ਜਵਾਬ ਕਰਦੀ, ਗੱਲ-ਗੱਲ ਵਿੱਚ ਦੱਸਦੀ ਕਿ ਕਿਹੜਾ ਨਿਆਣੀ ਐ, ਉਹਨੂੰ ਕਿਹੜਾ ਅਕਲ ਨਹੀਂ, ਉਹਨੂੰ ਆਪਣੇ ਨਫੇ ਨੁਕਸਾਨ ਦਾ ਸਾਰਾ ਪਤਾ ਹੈ। ਇਹਨਾਂ ਦਿਨਾਂ ਦੀ ਮਗਜ ਖਪਾਈ ਬਾਅਦ ਦਿਆਲੋ ਹੰਭ ਕੇ ਬੈਠ ਗਈ ਤੇ ਫਿਰ ਉਹਨੂੰ ਮਹਿਸੂਸ ਹੋਇਆ ਕਿ ਕੁੜੀ ਵਿੱਚ ਕੋਈ ਨੁਕਸ ਨਹੀਂ, ਐਵੇਂ ਹੀ ਉਹ ਐਨੇ ਦਿਨ ਉਹਦੀ ਜਾਨ ਖਾਂਦੀ ਰਹੀ। ਸ਼ਾਮੋ ਦੀ ਗੱਲ ਸੁਣ ਕੇ ਐਵੇਂ ਹੀ ਉਹਨੇ ਕੁੜੀ ਦਾ ਖਹਿੜਾ ਕਰ ਲਿਆ ਤੇ ਆਪਣੀ ਜਾਨ ਵੀ ਦੁਖੀ ਕੀਤੀ। ਜੇ ਹੋਵੇ ਵੀ ਤਾਂ ਅੱਜ ਕੱਲ੍ਹ ਦੇ ਕਾਲਜਾਂ ਵਿੱਚ ਪੜ੍ਹਦੇ ਮੁੰਡੇ ਕੁੜੀਆਂ 100 ਵਾਰੀ ਇਕੱਠੇ ਆਉਂਦੇ ਜਾਂਦੇ ਹਨ। ਹੋਟਲ ਵਿੱਚ ਚਾਹ ਪੀਣੀ ਕਿੱਧਰਲਾ ਕੁਕਰਮ ਹੈ? ਦਿਆਲੋ ਨੂੰ ਆਪਣੇ ਜੱਟ ਅਭਿਮਾਨ ਦਾ ਆਸਰਾ ਵੀ ਮਿਲਣ ਲੱਗਾ। ਉਹ ਸੋਚਦੀ, ਨਾਈਆਂ ਦੇ ਮੁੰਡੇ ਦੀ ਕੀ ਮਜਾਲ ਕਿ ਉਹਨਾਂ ਦੀ ਕੁੜੀ ਵੱਲ ਮੈਲੀ ਨਜ਼ਰ ਨਾਲ ਝਾਕ ਵੀ ਜਾਵੇ। ਉਸ ਦਿਨ ਦਿਨ ਛਿਪੇ ਨਸੀਬ ਉਹਨਾਂ ਦੇ ਘਰ ਆਇਆ, ਪਰ ਹਰਦਿੱਤ ਸਿੰਘ ਹੁਰੀਂ ਤਾਂ ਹਾਲੇ ਖੇਤੋਂ ਹੀ ਨਹੀਂ ਮੁੜੇ ਸਨ। ਦਿਆਲੋ ਤੇ ਨਸੀਬ ਨੂੰ ਰਸੋਈ ਮੂਹਰੇ ਡਹੇ ਪਏ ਮੰਜੇ ਉੱਤੇ ਬਿਠਾ ਲਿਆ।
ਪੁਸ਼ਪਿੰਦਰ ਨੇ ਨਸੀਬ ਨਾਲ ਇੱਕ ਅੱਧ ਰਸਮੀ ਜਿਹੀ ਗੱਲ ਕੀਤੀ, ਬਸ ਐਵੇਂ ਬੁਲਾਉਣ ਦਾ ਬਹਾਨਾ। ਬਿਜਲੀ ਦਾ ਬਲਬ ਦਿਆਲੋ ਨੇ ਜਗਾ ਦਿੱਤਾ। ਚਾਨਣ ਵਿੱਚ ਉਹਨੇ ਬੜੇ ਗੌਰ ਨਾਲ ਦੋਵਾਂ ਦੀ ਗੱਲ ਕਰਦਿਆਂ ਕਾਂ ਅੱਖ ਨਾਲ ਤਾੜਨਾ ਕੀਤੀ, ਪਰ ਨਾ, ਉਹਨਾਂ ਦੀ ਗੱਲ ਕੱਥ ਅਤੇ ਦੇਖਣੀ ਪਾਖਣੀ ਤੋਂ ਬਿਲਕੁਲ ਨਹੀਂ ਸੀ ਲੱਗਦਾ ਕਿ ਉਹਨਾਂ ਦੇ ਮਨਾਂ ਵਿੱਚ ਕੋਈ ਮੈਲ ਹੋਵੇਗੀ। ਦਿਆਲੋ ਨੂੰ ਤਾਂ ਉਹ ਪਹਿਲਾਂ ਵਾਂਗ ਹੀ ਸਧਾਰਨ ਵਰਤਾਓ ਕਰਦੇ ਪ੍ਰਤੀਤ ਹੋਏ। ਦਿਆਲੋ ਨੇ ਤੌੜੀ ਦਾ ਪੱਕਾ ਦੁੱਧ ਲਾਹ ਕੇ ਨਸੀਬ ਨੂੰ ਗਲਾਸ ਫੜਾਇਆ। ਉਹਨੇ ਘੁੱਟੀ ਘੁੱਟੀ ਦੁੱਧ ਪੀ ਲਿਆ। ਦੁੱਧ ਪੀਂਦਾ ਤਾਂ ਉਹ ਬੜਾ ਹੀ ਸਾਊ ਲੱਗ ਰਿਹਾ ਸੀ ਤੇ ਫਿਰ ਦਿਆਲੋ ਨੇ ਉਹਨੂੰ ਆਖਿਆ, ਭਾਈ ਨਸੀਬ, ਤੇਰਾ ਮਾਮਾ ਤਾਂ ਪਤਾ ਨਹੀਂ ਕਦੋਂ ਆਵੇ ਹੁਣ, ਤੇ ਨਾਲੇ ਜੇ ਆ ਵੀ ਗਿਆ ਤਾਂ ਉਹ ਤੋਂ ਰਾਮਪੁਰੇ ਕੱਲ੍ਹ ਨੂੰ ਤਾਂ ਨਹੀਂ ਜਾਇਆ ਜਾਣਾ। ਨਰਮੇ ਦੀ ਬਿਜਾਈ ਮੁਕਾ ਕੇ ਹੀ ਹੁਣ ਤਾਂ ਉਹ ਘਰੋਂ ਕਿਤੇ ਨਿਕਲੂ। ਤੂੰ 2 ਦਿਨ ਹੋਰ ਜਰਾਂਦ ਕਰ, ਫੇਰ ਤੈਨੂੰ ਲੈ ਜਾਊ ਉਹ ਰਾਮਪੁਰੇ। ਰਾਮਪੁਰਾ ਕਿਹੜਾ ਦੂਰ ਐ, ਹਰਦਿਲ ਸੂਹ ਨੂੰ ਬਥੇਰਾ ਕਹਿ ਦੂ। ਨਸੀਬ ਕਈ ਦਿਨਾਂ ਤੱਕ ਮੁੜ ਕੇ ਉਹਨਾਂ ਦੇ ਘਰੀਂ ਨਹੀਂ ਆਇਆ ਤੇ ਨਾਲੇ ਇਹ ਤਾਂ ਉਹਨਾਂ ਦੇ ਘਰ ਜਾਣ ਦਾ ਇੱਕ ਬਹਾਨਾ ਸੀ। ਬੀਏ ਦਾ ਨਤੀਜਾ ਤਾਂ ਅਜੇ ਨਿਕਲਿਆ ਨਹੀਂ ਸੀ। ਬੀਏ ਤੋਂ ਪਹਿਲਾਂ ਉਹਨੂੰ ਕਿਹੜੀ ਨੌਕਰੀ ਮਿਲ ਜਾਣੀ ਸੀ? ਪੁਸ਼ਪਿੰਦਰ ਨੇ ਭਾਵੇਂ ਆਪ ਹੀ ਨਸੀਬ ਨੂੰ ਸਮਝਾ ਦਿੱਤਾ ਸੀ ਕਿ ਉਹ ਉਹਨਾਂ ਦੇ ਘਰ ਕਦੇ-ਕਦੇ ਹੀ ਆਵੇ, ਬਹੁਤਾ ਨਾ ਆਵੇ, ਫੇਰ ਵੀ ਉਹ ਉਹਦੀ ਉਡੀਕ ਕਰਦੀ ਰਹਿੰਦੀ। ਨਸੀਬ ਉਸ ਆਥਣ ਤੋਂ ਬਾਅਦ ਕਦੇ ਵੀ ਨਹੀਂ ਆਇਆ ਸੀ। ਪੁਸ਼ਪਿੰਦਰ ਘਰ ਵਿੱਚ ਕੈਦਣ ਜਿਹੀ ਬਣ ਕੇ ਰਹਿਣ ਲੱਗੀ। ਨਾ ਪਿੰਡ ਵਿੱਚ ਕਿਧਰੇ ਕਿਸੇ ਦੇ ਘਰ ਜਾਂਦੀ ਅਤੇ ਨਾ ਹੀ ਨਸੀਬ ਨੂੰ ਉਹਨਾਂ ਦੇ ਘਰ ਆ ਕੇ ਮਿਲਣ ਦੀ ਕੋਸ਼ਿਸ਼ ਕਰਦੀ। ਬਸ ਹੁਣ ਤਾਂ ਨਤੀਜਾ ਨਿਕਲਣ ਦੀ ਉਡੀਕ ਰੱਖਦੀ। ਦਿਲ ਵਿੱਚ ਬੇਨਤੀਆਂ ਕਰਦੀ ਰਹਿੰਦੀ ਕਿ ਨਸੀਬ ਚੰਗੇ ਨੰਬਰ ਲੈ ਕੇ ਪਾਸ ਹੋ ਜਾਵੇ, ਉਹਦੀ ਆਪਣੀ ਕੋਈ ਗੱਲ ਨਹੀਂ। ਅਖੀਰ ਉਡੀਕਦੇ ਉਡੀਕਦੇ ਬੀਏ ਦਾ ਨਤੀਜਾ ਅਖ਼ਬਾਰ ਵਿੱਚ ਆ ਗਿਆ। ਦੋਵੇਂ ਹੀ ਪਾਸ ਸਨ। ਦੋਵਾਂ ਦੀ ਹੀ ਸੈਕੰਡ ਡਿਵੀਜ਼ਨ ਆਈ ਸੀ। ਨਸੀਬ ਹੀ ਅਖ਼ਬਾਰ ਲੈ ਕੇ ਪੁਸ਼ਪਿੰਦਰ ਕੋਲ ਉਹਨਾਂ ਦੇ ਘਰ ਭੱਜਿਆ ਭੱਜਿਆ ਆਇਆ। ਦਿਆਲੋ ਨੇ ਚਾਹ ਬਣਾਈ। ਹਰਿੰਦਰ ਦੁਕਾਨ ਤੋਂ 2 ਕਿੱਲੋ ਲੱਡੂ ਲੈ ਆਇਆ। ਉਸ ਦਿਨ ਤਾਂ ਹਰਦਿੱਤ ਸਿੰਘ ਵੀ ਘਰ ਸੀ, ਉਹਦਾ ਤਾਂ ਸੀਰੀ ਅਤੇ ਪਾਲੀ ਵੀ। ਸਭ ਨੇ ਲੱਡੂ ਖਾਧੇ। ਸਭ ਪੁਸ਼ਪਿੰਦਰ ਦੇ ਬੀਏ ਪਾਸ ਕਰਨ ਦੀਆਂ ਖੁਸ਼ੀਆਂ ਮਨਾ ਰਹੇ ਸਨ। ਨਸੀਬ ਦੀ ਗੱਲ ਤਾਂ ਹਰਿੰਦਰ ਨੇ ਹੀ ਇੱਕ ਵਾਰ ਕੀਤੀ। ਪੁਸ਼ਪਿੰਦਰ ਨੂੰ ਜਿੰਨੀ ਖੁਸ਼ੀ ਨਸੀਬ ਦੀ ਸੀ, ਆਪਣੀ ਨਹੀਂ ਸੀ। ਜਿਵੇਂ ਇਹ ਸਭ ਕੁਝ ਨਸੀਬ ਦੀ ਖੁਸ਼ੀ ਵਿੱਚ ਹੀ ਕੀਤਾ ਜਾ ਰਿਹਾ ਹੋਵੇ। ਆਨੀ ਬਹਾਨੀ ਮੌਕਾ ਲੱਭ ਕੇ ਪੁਸ਼ਪਿੰਦਰ ਉਹਨਾਂ ਦੇ ਘਰ ਆ ਕੇ ਬੈਠੇ ਨਸੀਬ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦੀ ਅਤੇ ਆਪਣੀਆਂ ਅੱਖਾਂ ਵਿੱਚੋਂ ਕੋਈ ਅਣਦਿਸਮੀ ਜਿਹੀ ਚਮਕ ਲਿਆ ਕੇ ਮੂੰਹ ਪਵਾ ਲੈਂਦੀ। ਅੱਜ ਉਹਦਾ ਦਿਲ ਗਿੱਠ ਚੌੜਾ ਹੋਇਆ ਪਿਆ ਸੀ। ਹੁਣ ਉਹਦਾ ਨਸੀਬ ਕੋਈ ਨੌਕਰੀ ਕਰਨ ਲੱਗੇਗਾ ਤੇ ਫੇਰ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।